ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ, ਨਵੀਆਂ-ਨਵੀਆਂ ਵਿਚਾਰਾਂ ਤੇ ਨਵੀਆਂ-ਨਵੀਆਂ ਸਾਖੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਕਹਾਣੀ ਘੁਮਿਆਰ ਤੇ ਕਰਾਮਾਤੀ ਕੁੱਤੀ ਦੀ ਕਹਾਣੀ ਸੁਣਾਉਂਦੇ ਹਾਂ। ਇੱਕ ਸਮੇਂ ਦੀ ਗੱਲ ਹੈ, ਇੱਕ ਘੁਮਿਆਰ ਆਪਣੇ ਪਰਿਵਾਰ ਨਾਲ ਇੱਕ ਛੋਟੀ ਝੁੱਗੀ ਵਿੱਚ ਰਹਿੰਦਾ ਸੀ। ਉਹ ਸਾਰਾ ਦਿਨ ਮਿੱਟੀ ਦੇ ਭਾਂਡੇ ਬਣਾਉਂਦਾ ਤੇ ਹਫ਼ਤੇ ਵਿੱਚ ਬਾਜ਼ਾਰ ਜਾ ਕੇ ਵੇਚਦਾ। ਪਰ ਉਸ ਦੀ ਮਿਹਨਤ ਦੇ ਬਾਵਜੂਦ ਵੀ ਘਰ ਦੇ ਹਾਲਾਤ ਕਦੇ ਨਾ ਸੁਧਰੇ। ਰੋਜੀ ਰੋਟੀ ਮੁਸ਼ਕਲ ਨਾਲ ਚੱਲਦੀ ਸੀ। ਇੱਕ ਦਿਨ ਉਸਨੇ ਸੋਚਿਆ, ਪਿੰਡ ਵਿੱਚ ਤਾਂ ਮੇਰਾ ਸਮਾਨ ਸਸਤਾ ਵਿਕ ਜਾਂਦਾ ਹੈ, ਕਿਉਂ ਨਾ ਮੈਂ ਸ਼ਹਿਰ ਵਿੱਚ ਜਾ ਕੇ ਵੇਚਾਂ, ਸ਼ਾਇਦ ਉੱਥੇ ਕੁਝ ਵਾਧਾ ਹੋਵੇ। ਘੁਮਿਆਰ ਆਪਣੀਆਂ ਗੱਡੀਆਂ ਭਰੀਆਂ ਭਾਂਡੇ ਲੈ ਕੇ ਸ਼ਹਿਰ ਵੱਲ ਰਵਾਨਾ ਹੋ ਗਿਆ। ਰਸਤੇ ਵਿੱਚ ਅਚਾਨਕ ਅੱਗ ਦੀਆਂ ਲਪਟਾਂ ਅੱਗੇ ਆ ਖੜ੍ਹੀਆਂ। ਅੱਗ ਨੇ ਆਵਾਜ਼ ਮਾਰੀ, "ਰੁਕ ਜਾ ਮਨੁੱਖਾ, ਅੱਗੇ ਵਧਿਆ ਤੂੰ ਸੜ ਜਾਵੇਂਗਾ।" ਘੁਮਿਆਰ ਘਬਰਾ ਗਿਆ, ਸੋਚਿਆ, ਹੁਣ ਮੇਰਾ ਕੀ ਹੋਵੇਗਾ? ਅਚਾਨਕ ਉੱਥੇ ਇੱਕ ਸ਼ੇਸ਼ ਨਾਗ ਆ ਨਿਕਲਿਆ। ਘੁਮਿਆਰ ਉਸ ਨੂੰ ਵੇਖ ਕੇ ਹੋਰ ਵੀ ਡਰ ਗਿਆ, ਪਰ ਨਾਗ ਨੇ ਕਿਹਾ, "ਡਰੋ ਨਾ, ਮੈਂ ਤੇਰੀ ਮਦਦ ਕਰਨ ਆਇਆ ਹਾਂ। ਜੇ ਤੂੰ ਮੈਨੂੰ ਆਪਣੇ ਭਾਂਡੇ ਵਿੱਚ ਬਿਠਾ ਕੇ ਪਾਣੀ ਕੋਲ ਛੱਡ ਆਵੇਂ ਤਾਂ ਮੈਂ ਤੈਨੂੰ ਐਸੀ ਮਦਦ ਕਰਾਂਗਾ ਜੋ ਕਿ ਤੇਰੀ ਕਿਸਮਤ ਬਦਲ ਦੇਵੇਗੀ।" ਘੁਮਿਆਰ ਨੇ ਹਿੰਮਤ ਕਰਕੇ ਨਾਗ ਨੂੰ ਮਿੱਟੀ ਦੇ ਭਾਂਡੇ ਵਿੱਚ ਰੱਖਿਆ ਅਤੇ ਪਾਣੀ ਦੇ ਨੇੜੇ ਲੈ ਗਿਆ। ਨਾਗ ਨੇ ਖੁਸ਼ ਹੋ ਕੇ ਕਿਹਾ, "ਤੂੰ ਮੇਰੀ ਜਾਨ ਬਚਾਈ ਹੈ। ਹੁਣ ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਪਤਾਲ ਲੋਕ ਵਿੱਚ ਮੇਰੇ ਪਰਿਵਾਰ ਕੋਲ ਜਾ। ਰਸਤੇ ਵਿੱਚ ਬਹੁਤ ਸੱਪ ਹੋਣਗੇ, ਪਰ ਤੈਨੂੰ ਨੁਕਸਾਨ ਨਹੀਂ ਪਹੁੰਚਾਉਣਗੇ। ਜਦੋਂ ਤੂੰ ਮੇਰੇ ਵੱਡੇ ਵਡੇਰਿਆਂ ਕੋਲ ਪਹੁੰਚੇਂ ਤਾਂ ਉਹਨਾਂ ਕੋਲ ਇੱਕ ਕਰਾਮਾਤੀ ਕੁੱਤੀ ਹੈ। ਉਹ ਕੁੱਤੀ ਮੰਗ ਲੈਣਾ ਤੇ ਉਹ ਤੇਰੇ ਸਾਰੇ ਦੁੱਖ ਦਰਦ ਮਿਟਾ ਦੇਵੇਗੀ।" ਘੁਮਿਆਰ ਹੌਲੀ-ਹੌਲੀ ਪਤਾਲ ਲੋਕ ਵੱਲ ਤੁਰ ਪਿਆ। ਜਿਵੇਂ ਨਾਗ ਨੇ ਕਿਹਾ ਸੀ, ਰਸਤੇ ਵਿੱਚ ਬੇਸ਼ੁਮਾਰ ਸੱਪ ਸਨ, ਪਰ ਕਿਸੇ ਨੇ ਵੀ ਉਸ ਨੂੰ ਕੁਝ ਨਾ ਕਿਹਾ। ਆਖਰਕਾਰ ਉਹ ਵੱਡੇ ਨਾਗਾਂ ਦੇ ਦਰਬਾਰ ਵਿੱਚ ਪਹੁੰਚਿਆ।
ਉੱਥੇ ਰਾਜਸੀ ਢੰਗ ਨਾਲ ਸੱਪਾਂ ਦੀ ਸਭਾ ਸੀ। ਨਾਗ ਵਡੇਰਿਆਂ ਨੇ ਪੁੱਛਿਆ, "ਮਨੁੱਖਾ, ਤੂੰ ਇੱਥੇ ਕਿਵੇਂ ਆਇਆ?" ਘੁਮਿਆਰ ਨੇ ਹਿੰਮਤ ਕਰਕੇ ਸਾਰੀ ਕਹਾਣੀ ਸੁਣਾਈ। ਉਸਨੇ ਅਰਦਾਸ ਕੀਤੀ, "ਮੈਨੂੰ ਤੁਹਾਡੀ ਕਰਾਮਾਤੀ ਕੁੱਤੀ ਦੇ ਦਿਓ ਤਾਂ ਕਿ ਮੇਰਾ ਗਰੀਬੀ ਦੁੱਖ ਦੂਰ ਹੋ ਸਕੇ।" ਨਾਗ ਵਡੇਰਿਆਂ ਨੇ ਸੋਚਿਆ ਅਤੇ ਉਸ ਦੀ ਸੱਚਾਈ ਵੇਖ ਕੇ ਕਿਹਾ, "ਠੀਕ ਹੈ, ਪਰ ਧਿਆਨ ਰੱਖੀਂ, ਇਹ ਕੁੱਤੀ ਬਹੁਤ ਚਮਤਕਾਰੀ ਹੈ। ਇਹ ਜੋ ਵੀ ਮੰਗੇਗੀ, ਉਸ ਦੇ ਬਦਲੇ ਉਹ ਤੈਨੂੰ ਅਸੀਸ ਦੇਵੇਗੀ। ਇਸ ਨੂੰ ਧੋਖਾ ਨਾ ਦੇਵੀਂ।" ਘੁਮਿਆਰ ਖੁਸ਼ ਹੋ ਕੇ ਕੁੱਤੀ ਨੂੰ ਨਾਲ ਲੈ ਆਇਆ। ਜਦੋਂ ਉਹ ਆਪਣੀ ਝੁੱਗੀ ਵਾਲੇ ਘਰ ਵਾਪਸ ਆਇਆ, ਕੁੱਤੀ ਨੇ ਆਪਣਾ ਚਮਤਕਾਰ ਦਿਖਾਉਣਾ ਸ਼ੁਰੂ ਕਰ ਦਿੱਤਾ। ਘਰ ਦੀ ਕੰਗਾਲੀ ਮਿਟ ਗਈ, ਭਾਂਡੇ ਚੰਗੀ ਕੀਮਤਾਂ 'ਤੇ ਵਿਕਣ ਲੱਗੇ, ਪਰਿਵਾਰ ਖੁਸ਼ਹਾਲ ਹੋ ਗਿਆ। ਘੁਮਿਆਰ ਨੇ ਸਮਝ ਲਿਆ ਕਿ ਸੱਚੇ ਦਿਲ ਤੇ ਭਲੇ ਕੰਮਾਂ ਦਾ ਫਲ ਹਮੇਸ਼ਾ ਮਿਲਦਾ ਹੈ। ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਦਇਆ, ਹਿੰਮਤ ਅਤੇ ਸੱਚਾਈ ਨਾਲ ਕੀਤਾ ਕੰਮ ਹਮੇਸ਼ਾ ਮਨੁੱਖ ਨੂੰ ਸੁੱਖ ਸਮਰਿੱਧੀ ਦਿੰਦਾ ਹੈ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।